ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਖਜੂਰ ਦੀ ਬਰਫੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਤੇ ਚਲੋ ਸ਼ੁਰੂ ਕਰਦੇ ਹਾਂ ਖਜੂਰਾਂ ਦੀ ਬਰਫੀ। ਖਜੂਰ ਦੀ ਬਰਫੀ ਬਣਾਉਣ ਵਾਸਤੇ ਸਾਨੂੰ ਨਾ ਤੇ ਚੀਨੀ, ਨਾ ਗੁੜ, ਨਾ ਸ਼ੱਕਰ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਖਜੂਰਾਂ ਵਿੱਚ ਆਪਣਾ ਹੀ ਮਿਠਾਸ ਹੁੰਦੀ ਹੈ ਤੇ ਇਹ ਤਾਕਤਵਰ ਵੀ ਬਹੁਤ ਹੁੰਦੀਆਂ ਨੇ ਤੇ ਸਰਦੀਆਂ ਦੇ ਵਿੱਚ ਖਜੂਰਾਂ ਨੂੰ ਜ਼ਰੂਰ ਖਾਇਆ ਜਾਂਦਾ ਹੈ। ਖਜੂਰ ਦੀ ਬਰਫੀ ਬਣਾਉਣ ਵਾਸਤੇ ਮੈਂ ਇਹ 350 ਗ੍ਰਾਮ ਸੌਫਟ ਵਾਲੀਆਂ ਖਜੂਰਾਂ ਲਿੱਤੀਆਂ ਨੇ। ਇਹਨਾਂ ਵਿੱਚੋਂ ਮੈਂ ਗਿਟਕ ਕੱਢ ਦਿੱਤੀ ਹੈ। ਸਾਰੀਆਂ ਖਜੂਰਾਂ ਚੋਂ ਗਿਟਕਾਂ ਕੱਟ ਕੇ ਇਹਨਾਂ ਨੂੰ ਅਸੀਂ ਛੋਟੇ-ਛੋਟੇ ਪੀਸ ਵਿੱਚ ਕੱਟ ਲਾਂਗੇ। ਇਹ ਮੈਂ ਸਾਰੇ ਪੀਸ ਛੋਟੇ-ਛੋਟੇ ਕਰਤੇ ਨੇ। ਇਹਦੇ 'ਚ ਪਾਉਣ ਵਾਸਤੇ ਡਰਾਈ ਫਰੂਟ ਵਿੱਚ ਮੈਂ ਅੱਧਾ ਕੱਪ ਬਦਾਮ, ਜਿਨ੍ਹਾਂ ਨੂੰ ਛੋਟਾ-ਛੋਟਾ ਕੱਟਤਾ ਹੈ, ਅੱਧਾ ਕੱਪ ਕਾਜੂ ਤੇ ਅੱਧਾ ਕੱਪ ਡੈਸੀਕੇਟਿਡ ਨਾਰੀਅਲ ਤੇ 1/3 ਕੱਪ ਅਖਰੋਟ ਹੈ, ਇਹਨਾਂ ਨੂੰ ਵੀ ਛੋਟਾ-ਛੋਟਾ ਕੱਟ ਲਿਆ ਤੇ ਇਹ ਗੋਂਦ ਵੀ 1/3 ਕੱਪ ਲਿੱਤੀ ਹੈ ਤੇ 1 ਕੱਪ ਮਖਾਣੇ ਤੇ ਖਸਖਸ 1 ਚਮਚ ਤੇ 1 ਚਮਚ ਹੀ ਪਿਸਤਾ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿੱਤਾ। ਹੁਣ ਮੈਂ ਇੱਕ ਪੈਨ ਲਾਂਗੀ, ਕੋਈ ਵੀ ਭਾਂਡਾ ਲੈ ਲਓ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਪਾ ਦਾਂਗੀ, 2 ਚਮਚ ਦੇ ਕਰੀਬ, ਟੇਬਲ ਸਪੂਨ ਦੇ ਕਰੀਬ ਮੈਂ ਇਹਦੇ 'ਚ ਘਿਓ ਪਾ ਦਿੱਤਾ, ਕਿਉਂਕਿ ਮੈਂ ਗੋਂਦ ਨੂੰ ਫਰਾਈ ਕਰਨਾ ਹੈਗਾ। ਘਿਓ ਗਰਮ ਹੋ ਗਿਆ ਤੇ ਮੈਂ ਉਹਦੇ 'ਚ ਪਹਿਲੇ ਥੋੜ੍ਹੀ ਜਿਹੀ ਗੋਂਦ ਪਾਵਾਂਗੀ, ਥੋੜ੍ਹੀ ਥੋੜ੍ਹੀ ਕਰਕੇ ਇਹਨੂੰ 2-3 ਵਾਰੀ ਅਸੀਂ ਫਰਾਈ ਕਰਾਂਗੇ। ਸੇਕ ਹਲਕੇ 'ਤੇ ਹੀ ਇਹਨੂੰ ਫਰਾਈ ਕਰਨਾ ਹੈ, ਕਿਉਂਕਿ ਅਗਰ ਸੇਕ ਤੇਜ਼ 'ਤੇ ਕਰੋਗੇ ਤੇ ਬਾਹਰੋਂ ਤੇ ਭੁੱਜ ਜਾਏਗੀ ਤੇ ਅੰਦਰੋਂ ਕੱਚੀ ਰਹੇਗੀ, ਜਿਹੜੀ ਦੰਦਾਂ ਨੂੰ ਚਿਪਕੇਗੀ, ਉਹ ਬੜੀ ਭੈੜੀ ਲੱਗਦੀ ਹੈ ਫਿਰ। ਬਸ ਇਹ ਹਲਕੀ ਹਲਕੇ ਸੇਕ ਦੇ ਉੱਤੇ ਹੀ ਇਹਨੂੰ ਅਸੀਂ ਭੁੰਨਣਾ ਹੈ। ਔਰ ਇਹ ਦੇਖੋ ਕਿੰਨੀ ਚੰਗੀ ਤਰ੍ਹਾਂ ਫੁੱਲ ਗਈ ਹੈ, ਜਿਵੇਂ ਫੁੱਲੇ ਫੁੱਲਦੇ ਨੇ, ਮੱਕੀ ਦੇ ਦਾਣੇ ਜਿਵੇਂ ਫੁੱਲਦੇ ਨੇ, ਚੰਗੀ ਤਰ੍ਹਾਂ ਭੁੱਜ ਗਈ ਹੈ। ਇਹਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਾਂਗੀ। ਬਾਜ਼ਾਰੋਂ ਤੁਸੀਂ ਲਵੋ ਤੇ ਇਹ ਬਹੁਤ ਮਹਿੰਗੀ ਬਰਫੀ ਬਣਦੀ ਹੈ, ਖਜੂਰ ਦੀ ਬਾਜ਼ਾਰੋਂ ਮਿਲਦੀ ਹੈ, ਪਰ ਘਰ ਜਿਹੜੀ ਬਣਾਉਂਦੇ ਹਾਂ ਇੱਕ ਤਾਂ ਸ਼ੁੱਧ ਹੁੰਦੀ ਹੈ ਤੇ ਇੱਕ ਸਸਤੀ ਵੀ ਪੈਂਦੀ ਹੈ ਕਾਫੀ। ਇਸੇ ਤਰ੍ਹਾਂ ਮੈਂ ਬਾਕੀ ਦੀ ਗੋਂਦ ਨੂੰ ਭੁੰਨ ਲਾਂਗੀ। ਸਾਰੀ ਗੋਂਦ ਫਰਾਈ ਕਰ ਲਿੱਤੀ। ਹੁਣ ਮੈਂ ਉਸੇ ਪੈਨ ਦੇ ਵਿੱਚ ਹੀ ਮਖਾਣੇ ਪਾ ਕੇ ਇਹਨੂੰ ਭੁੰਨ ਲਾਂਗੀ। ਥੋੜ੍ਹਾ ਜਿਹਾ ਘਿਓ ਪਿਆ, ਉਹਦੇ ਨਾਲ ਹੀ ਅਸੀਂ ਮਖਾਣਿਆਂ ਨੂੰ ਭੁੰਨ ਲੈਣਾ। ਕ੍ਰਿਸਪੀ ਹੋਣ ਤੱਕ ਮਖਾਣਿਆਂ ਨੂੰ ਭੁੰਨਾਂਗੇ। ਇੱਕ ਮਖਾਨਾ ਤੋੜ ਕੇ ਦੇਖ ਲਾਂਗੇ ਕਿ ਇਹ ਭੁੱਜ ਗਿਆ, ਇਹ ਆਸਾਨੀ ਨਾਲ ਟੁੱਟ ਜਾਣਾ ਚਾਹੀਦਾ ਹੈਗਾ। ਇਹਨੂੰ ਦਬਾ ਕੇ ਦੇਖਦੇ ਹਾਂ। ਇਹ ਦੇਖੋ ਮੇਰੇ ਅੱਛੀ ਤਰ੍ਹਾਂ ਭੁੱਲ ਰਿਹਾ ਜਰਾ, ਮਖਾਣੇ ਵੀ ਭੁੱਜ ਗਏ ਨੇ। ਇਹਨੂੰ ਵੀ ਮੈਂ ਇੱਕ ਪਲੇਟ ਵਿੱਚ ਰੱਖ ਲਿਆ। ਗੋਂਦ ਤੇ ਮਖਾਣੇ ਇੱਕੋ ਪਲੇਟ ਵਿੱਚ ਇਕੱਠੇ ਕਰ ਲਏ ਨੇ। ਉਸੇ ਪੈਨ ਵਿੱਚ 1 ਚਮਚ ਘਿਓ ਪਾ ਦਾਂਗੀ ਹੋਰ, ਥੋੜ੍ਹਾ ਜਿਹਾ ਜ਼ਿਆਦਾ ਸੀ ਘੱਟ ਕਰਤਾ, ਕਿਉਂਕਿ ਸਿਰਫ ਡਰਾਈ ਫਰੂਟ ਨੂੰ ਅਸੀਂ ਹਲਕਾ ਜਿਹਾ ਹੀ ਭੁੰਨਣਾ ਹੈ। ਇਹਦੇ 'ਚ ਸਭ ਤੋਂ ਪਹਿਲੇ ਬਦਾਮ ਜਿਹੜੇ ਬਰੀਕ ਬਰੀਕ ਕੱਟੇ ਨੇ ਉਹਨਾਂ ਨੂੰ ਪਾ ਕੇ ਥੋੜ੍ਹਾ ਜਿਹਾ ਰੋਸਟ ਕਰਾਂਗੇ, ਥੋੜ੍ਹਾ ਜਿਹਾ ਭੁੰਨ ਲਾਂਗੀ। ਬਦਾਮ ਭੁੱਜ ਗਏ ਨੇ ਹਲਕੇ ਜਿਹੇ, ਬਸ ਹੁਣ ਅਸੀਂ ਇਹਦੇ ਵਿੱਚ ਕਾਜੂ ਪਾ ਦਾਂਗੇ ਤੇ ਨਾਲ ਹੀ ਅਖਰੋਟ ਪਾ ਦਾਂਗੇ। ਇਹਨਾਂ ਨੂੰ 2 ਮਿੰਟ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ ਅਸੀਂ, ਬਸ ਥੋੜ੍ਹਾ ਜਿਹਾ ਹੀ ਭੁੰਨਣਾ, 1-2 ਮਿੰਟ ਬਸ ਭੁੰਨ ਲਓ, 2 ਮਿੰਟ ਬਹੁਤ ਹੈ। ਸੇਕ ਹਲਕਾ ਹੀ ਰੱਖਣਾ ਤੁਸੀਂ ਸਾਰੀ ਰੈਸਪੀ। ਹੁਣ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਿਸਤਾ ਪਾ ਰਹੀ ਹਾਂ, ਜਿਹੜਾ ਮੈਂ ਕੱਟ ਕੇ ਰੱਖਿਆ ਸੀ 1 ਚਮਚ, ਅੱਧਾ ਇਹਦੇ 'ਚ ਪਾਤਾ, ਅੱਧਾ ਮੈਂ ਉੱਪਰ ਗਾਰਨਿਸ਼ ਕਰਨ ਵਾਸਤੇ ਰੱਖ ਲਿੱਤਾ। ਪਿਸਤਾ ਵੀ ਪਾ ਦਾਂਗੇ। ਹੁਣ ਨਾਲ ਹੀ ਮੈਂ ਡੈਸੀਕੇਟਿਡ ਨਾਰੀਅਲ ਵੀ ਪਾ ਦਿਆਂਗੀ। ਸੇਕ ਤੁਸੀਂ ਹਲਕਾ ਹੀ ਰੱਖਣਾ, ਧਿਆਨ ਰੱਖਣਾ, ਨਹੀਂ ਡਰਾਈ ਫਰੂਟ ਜਲ ਜਾਏਗਾ ਤੇ ਫਿਰ ਬਰਫੀ ਦਾ ਸਵਾਦ ਨਹੀਂ ਆਏਗਾ।
ਕਈ ਇਹਨੂੰ khajurpak ਵੀ ਕਹਿੰਦੇ ਨੇ, ਪਰ ਅਸੀਂ ਇਹਨੂੰ ਖਜੂਰ ਦੀ ਬਰਫੀ ਹੀ ਕਹਿੰਦੇ ਹਾਂ। ਡੈਸੀਕੇਟਿਡ ਨਾਰੀਅਲ ਪਾ ਕੇ ਇਹਨੂੰ ਵੀ ਅਸੀਂ ਥੋੜ੍ਹਾ ਜਿਹਾ ਭੁੰਨ ਲਾਂਗੇ। ਬਸ ਇਹ ਬੜੀ ਜਲਦੀ ਭੁੱਜ ਜਾਂਦਾ, ਹਲਕਾ ਜਿਹਾ ਇਹਦੀ ਖੁਸ਼ਬੂ ਆਏ, ਬਸ ਇੰਨਾ ਕੋਈ ਅਸੀਂ ਭੁੰਨਣਾ ਇਹਨੂੰ। ਹਲਕੀ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ, ਬਸ ਗੈਸ ਨੂੰ ਬੰਦ ਕਰ ਦੇਣਾ। ਇੱਕ ਪਲੇਟ ਵਿੱਚ ਕੱਢ ਲਾਂਗੇ ਇਹਨਾਂ ਨੂੰ। ਡਰਾਈ ਫਰੂਟ ਸਾਡਾ ਸਾਰਾ ਫਰਾਈ ਹੋ ਗਿਆ, ਮਖਾਣੇ ਵੀ, ਗੋਂਦ ਵੀ। ਥੋੜ੍ਹੀ ਜਿਹੀ ਮੈਂ ਉਸੀ ਪੈਨ ਦੇ ਵਿੱਚ ਪਹਿਲੇ ਖਸਖਸ ਨੂੰ ਥੋੜ੍ਹਾ ਭੁੰਨ ਲਾਂ। ਗਰਮ ਹੀ ਹੈ ਪੈਨ ਸਾਡਾ, ਮੈਂ ਗੈਸ ਨਹੀਂ ਔਨ ਕੀਤੀ, ਬਸ ਉਹਦੇ ਵਿੱਚ ਹੀ ਇਹ ਭੁੱਜੇਗਾ ਜਿੰਨਾ ਕੁ ਸਾਡਾ ਗਰਮ ਹੈਗਾ ਫਰਾਈ ਪੈਨ ਜਿੰਨਾ ਗਰਮ ਹੈ। ਬਸ ਹਲਕਾ ਜਿਹਾ ਭੁੰਨਣਾ, ਕੋਈ ਇੰਨੀ ਖਾਸ ਜ਼ਰੂਰਤ ਨਹੀਂ ਇਹਨੂੰ ਭੁੰਨਣ ਦੀ। ਬਸ ਇਹਨੂੰ ਵੀ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ। ਇੱਕ ਕਟੋਰੀ 'ਚ ਕੱਢ ਕੇ ਰੱਖ ਲਿਆ ਮੈਂ। ਹੁਣ ਮੈਂ ਇੱਕ ਮਿਕਸਰ ਜਾਰ ਲਾਂਗੀ ਅਤੇ ਮਿਕਸਰ ਜਾਰ ਦੇ ਵਿੱਚ ਮੈਂ ਗੋਂਦ ਅਤੇ ਮਖਾਣੇ ਪਾ ਕੇ ਇਹਨਾਂ ਨੂੰ ਪੀਸ ਲਾਂਗੀ। ਮਖਾਣੇ ਤਾਂ ਹੀ ਇਹਦੇ 'ਚ ਪਾ ਰਹੇ ਹਾਂ ਤਾਂ ਕਿ ਗੋਂਦ ਚੰਗੀ ਤਰ੍ਹਾਂ ਹੋ ਜਾਏਗੀ ਮਿਕਸ, ਜਿਹੜਾ ਉਹਦੇ 'ਚ ਘਿਓ ਸ਼ਿਓ ਹੋਏਗਾ, ਕਿਉਂਕਿ ਮਖਾਣੇ ਘਿਓ ਬਹੁਤ ਪੀ ਲੈਂਦੇ ਨੇ ਅਤੇ ਇਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਂਦੀ ਹੈ। ਫਿਰ ਇਹ ਦੇਖੋ ਬੜੀ ਵਧੀਆ ਗ੍ਰਾਈਂਡ ਹੋ ਗਈ ਹੈ। ਥੋੜ੍ਹੀ ਜਿਹੀ ਹੋਰ ਅਸੀਂ ਇਹਨੂੰ ਪੀਸ ਲਾਂਗੇ। ਹਾਲੇ ਥੋੜ੍ਹੀ ਦਰਦਰੀ ਦਿਖ ਰਿਹਾ ਵਿੱਚੋਂ, ਮਖਾਣੇ ਥੋੜ੍ਹੇ ਦਰਦਰੇ ਜਿਹੇ ਹੈ ਨੇ। ਇੱਕ ਵਾਰੀ ਹੋਰ ਮੈਂ ਚਲਾਤੀ ਇਹਨੂੰ ਮਸ਼ੀਨ ਅਤੇ ਇਹ ਦੇਖ ਲਓ ਹੁਣ ਮਿਕਸੀ ਚਲਾਤੀ, ਹੁਣ ਇਹ ਅੱਛੀ ਤਰ੍ਹਾਂ ਬਣ ਗਿਆ। ਬਸ ਇੰਨਾ ਕੁ ਅਸੀਂ ਇਹਨੂੰ ਗ੍ਰਾਈਂਡ ਕਰਨਾ ਸੀ। ਇਹਨੂੰ ਵੀ ਅਸੀਂ ਇੱਕ ਪਲੇਟ ਵਿੱਚ ਸਾਈਡ 'ਤੇ ਰੱਖ ਲੈਂਦੇ ਹਾਂ। ਹੁਣ ਮੈਂ ਜਿਹਦੇ ਵਿੱਚ ਬਰਫੀ ਜਮਾਨੀ ਆ, ਟਰੇ ਨੂੰ ਮੈਂ ਹਲਕਾ ਜਿਹਾ ਗਰੀਸ ਕਰਕੇ ਉਹਦੇ 'ਚ ਬਟਰ ਪੇਪਰ ਲਗਾ ਦਾਂਗੀ। ਤੁਸੀਂ ਕਿਸੇ ਥਾਲੀ 'ਚ ਵੀ ਚਾਹੁੰਦੇ ਹੋ ਤਾਂ ਉਹਦੇ 'ਚ ਵੀ ਇਹਨੂੰ ਸੈੱਟ ਕਰ ਸਕਦੇ ਹੋ। ਅਗਰ ਟਰੇ ਨਹੀਂ ਹੈਗੀ ਤਾਂ ਕੋਈ ਵੀ ਬਰਤਨ ਲੈ ਸਕਦੇ ਹੋ ਜਿਹਦੇ 'ਚ ਤੁਸੀਂ ਇਹਨੂੰ ਬਰਫੀ ਨੂੰ ਸੈੱਟ ਕਰ ਲਓ। ਇਹ ਮੈਂ ਟਰੇ ਹੈਗੀ ਮੇਰੇ ਕੋਲ, ਉਹਦੇ 'ਚ ਮੈਂ ਇੱਕ ਬਟਰ ਪੇਪਰ ਲਗਾਤਾ। ਥੋੜ੍ਹਾ ਜਿਹਾ ਬਟਰ ਪੇਪਰ ਫਾਲਤੂ ਲਗਾਇਆ ਬਾਹਰ ਦੀ ਸਾਈਡ ਤਾਂ ਕਿ ਬਰਫੀ ਨੂੰ ਕੱਢਣਾ ਸੌਖਾ ਹੋ ਜਾਏ। ਇਹਨੂੰ ਇੱਕ ਸਾਈਡ 'ਤੇ ਰੱਖ ਦਾਂਗੇ। ਹੁਣ ਮੈਂ ਉਸੀ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੀ, ਇੱਕ ਚਮਚ ਘਿਓ ਥੋੜ੍ਹਾ ਪਿਘਲ ਲੇ। ਸਾਰੀ ਰੈਸਪੀ 'ਚ ਟੋਟਲ 3 ਤੋਂ 4 ਟੇਬਲ ਸਪੂਨ ਦੇ ਕਰੀਬ ਸਿਰਫ ਘਿਓ ਲੱਗਿਆ ਹੈ, 3 ਟੇਬਲ ਸਪੂਨ ਟੋਟਲ। ਹੁਣ ਮੈਂ ਇਹਦੇ 'ਚ ਸਾਰੀਆਂ ਖਜੂਰਾਂ ਜਿਹੜੀਆਂ ਕੱਟ ਕੇ ਰੱਖੀਆਂ ਸੀ ਉਹਨਾਂ ਨੂੰ ਇਹਦੇ 'ਚ ਭੁੰਨ ਲਾਂਗੇ ਸੋਫਟ ਹੋਣ ਤੱਕ, ਨਰਮ ਹੋ ਜਾਣ। ਜਦ ਤੱਕ ਇਹ ਆਟੇ ਦੀ ਤਰ੍ਹਾਂ ਇਕੱਠੀਆਂ ਨਾ ਹੋ ਜਾਣ ਤਦ ਤੱਕ ਅਸੀਂ ਇਹਨੂੰ ਹਲਕੇ ਸੇਕ 'ਤੇ ਭੁੰਨਦੇ ਰਹਾਂਗੇ। ਘਿਓ ਅਸੀਂ ਇਹਦੇ 'ਚ ਤਾਂ ਪਾ ਰਹੇ ਹਾਂ, ਘਿਓ ਪਾਉਣ ਦੇ ਨਾਲ ਕੀ ਹੈ, ਇਹਦੇ 'ਚ ਚਮਕ ਆ ਜਾਏਗੀ। ਹਲਕਾ ਹਲਕਾ ਇਹਨੂੰ ਭੁੰਨਾਂਗੇ, ਸੇਕ ਹਲਕਾ ਹੀ ਰੱਖਣਾ ਤੁਸੀਂ, ਮੀਡੀਅਮ, ਲੋ ਟੂ ਮੀਡੀਅਮ ਰੱਖਣਾ, ਮੀਡੀਅਮ ਤੋਂ ਵੀ ਥੋੜ੍ਹਾ ਘੱਟ। ਅਤੇ ਇਹਨੂੰ ਅਸੀਂ ਇਸ ਤਰ੍ਹਾਂ ਇਹ ਲੱਕੜ ਦੇ ਚਮਚ ਨਾਲ ਦਬਾ ਦਬਾ ਕੇ ਇਹਨੂੰ ਅਸੀਂ ਸੋਫਟ ਕਰਾਂਗੇ, ਦਬਾਉਂਦੇ ਰਹਾਂਗੇ। ਇਹਨੂੰ ਹਲਕਾ ਹਲਕਾ ਦਬਾਉਂਦੇ ਜਾਂਦੇ ਹਾਂ। ਦੇਖੋ ਇਹ ਖਜੂਰਾਂ ਜਿਹੜੀਆਂ ਨੇ ਸੋਫਟ ਹੁੰਦੀਆਂ ਜਾ ਰਹੀਆਂ ਅਤੇ ਇਕੱਠੀਆਂ ਵੀ ਹੋ ਰਹੀਆਂ ਨੇ। ਸਾਰਾ ਘਿਓ ਵੀ ਪੀ ਲਿੱਤਾ ਇਹਨਾਂ ਨੇ, ਕਾਫੀ ਹੱਦ ਤੱਕ ਇਕੱਠੀਆਂ ਹੋ ਗਈਆਂ ਨੇ। ਥੋੜ੍ਹੀ ਦੇਰ ਹੋਰ ਇਹਨੂੰ ਹਲੇ ਭੁੰਨਾਂਗੇ ਅਸੀਂ।
ਦਬਾਉਂਦੇ ਰਹੋ ਇਹਨਾਂ ਨੂੰ ਤੇ ਥੋੜ੍ਹਾ ਜਿਹਾ ਇਹਨੂੰ ਪਰਤਦੇ ਰਹੋ। ਇੰਝ ਕਰਕੇ ਇਹਨੂੰ ਥੋੜ੍ਹਾ ਜਿਹਾ ਦਬਾ ਲਓ ਦੋਨੋਂ ਸਾਈਡ ਤੋਂ ਤਾਂ ਕਿ ਇਹ ਅੱਛੀ ਤਰ੍ਹਾਂ ਸੌਫਟ ਹੋ ਜਾਣ। ਬਸ ਇਹ ਮੇਰੀਆਂ ਖਜੂਰਾਂ ਸਾਰੀਆਂ ਸੌਫਟ ਹੋ ਗਈਆਂ ਨੇ ਔਰ ਭੁੱਜ ਗਈਆਂ ਚੰਗੀ ਤਰ੍ਹਾਂ। ਜ਼ਿਆਦਾ ਸੇਕ ਤੇਜ਼ ਨਹੀਂ ਕਰਨਾ, ਸੜ ਨਾ ਜਾਣ, ਨਹੀਂ ਤੇ ਉਹਦਾ ਸਵਾਦ ਨਹੀਂ ਆਏਗਾ। ਅਗਰ ਚਾਹੋ ਤਾਂ ਮਿਕਸੀ 'ਚ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਮੇਰੀਆਂ ਬੜੀਆਂ ਸੌਫਟ ਖਜੂਰਾਂ ਸੀ, ਇਹ ਇਸ ਤਰ੍ਹਾਂ ਹੀ ਆਰਾਮ ਨਾਲ ਹੋ ਗਈਆਂ ਨੇ, ਬਿਲਕੁਲ ਇਕੱਠੀਆਂ ਹੋ ਗਈਆਂ। ਬਸ ਹੁਣ ਮੈਂ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰ ਲਾਂਗੀ। ਇਸ ਟਾਈਮ ਤੁਸੀਂ ਚਾਹੋ ਤਾਂ ਗੈਸ ਨੂੰ ਬੰਦ ਕਰ ਸਕਦੇ ਹੋ, ਕਿਉਂਕਿ ਅਗਰ ਆਰਾਮ ਨਾਲ ਇਹਨੂੰ ਤੁਸੀਂ ਮਿਕਸ ਕਰ ਸਕਦੇ ਹੋ। ਫਿਰ ਇਹ ਮੈਂ ਸਾਰਾ ਡਰਾਈ ਫਰੂਟ ਇਹਦੇ 'ਚ ਪਾ ਦਿੱਤਾ। ਹਲਕਾ ਹਲਕਾ ਇਹਨੂੰ ਪਹਿਲੇ ਮਿਕਸ ਕਰ ਲਓ। ਗਰਮ ਹੈ ਬਹੁਤ ਜ਼ਿਆਦਾ, ਪੈਨ ਵੀ ਗਰਮ ਹੈ ਤੇ ਖਜੂਰਾਂ ਵੀ ਬੜੀਆਂ ਗਰਮ ਨੇ, ਹੱਥ ਤੇ ਲੱਗਣਾ ਨਹੀਂ। ਤੇ ਇਹਨੂੰ ਤੁਸੀਂ ਖੁਰਪੀ ਨਾਲ ਜਾਂ ਲੱਕੜ ਦੇ ਚਮਚ ਨਾਲ ਹੀ ਮਿਕਸ ਕਰੋ। ਜਿਹੜੇ ਮਖਾਣੇ ਤੇ ਗੋਂਦ ਸੀ ਉਹ ਵੀ ਵਿੱਚੇ ਪਾ ਦਾਂਗੇ। ਮਖਾਣੇ ਤੇ ਗੋਂਦ ਵੀ ਪਾ ਦਿੱਤੀ ਹੈ ਮੈਂ। ਬਸ ਆਰਾਮ ਨਾਲ ਇਹਨੂੰ ਮਿਕਸ ਕਰ ਲਓ ਤੁਸੀਂ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚ ਛੋਟੀ ਇਲਾਚੀ ਪਾ ਦਿੱਤੀ ਹੈ, ਉਹਦਾ ਪਾਊਡਰ ਹੈ, ਛੋਟੀ ਇਲਾਚੀ ਦਾ ਪੀਸ ਕੇ ਪਾਊਡਰ ਬਣਾਇਆ ਹੋਇਆ ਹੈ। ਤੇ ਅੱਧਾ ਚਮਚ ਹੀ ਮੈਂ ਇਹਦੇ 'ਚ ਸੁੰਢ ਪਾ ਦਾਂਗੀ, ਜਿਹੜਾ ਅਦਰਕ ਦਾ ਪਾਊਡਰ ਹੁੰਦਾ, ਥੋੜ੍ਹਾ ਟੇਸਟ ਵਧੀਆ ਆ ਜਾਂਦਾ। ਤੇ ਇਹਨੂੰ ਮਿਕਸ ਕਰ ਲਓ। ਅਗਰ ਤੁਹਾਨੂੰ ਮੁਸ਼ਕਿਲ ਲੱਗੇ ਇੱਕ ਚਮਚ ਹੋਰ ਲੈ ਲਓ, ਦੋ, ਇੱਕ ਕੜਛੀ ਵੀ ਲੈ ਸਕਦੇ ਹੋ ਨਾਲ, ਦੋ ਚੀਜ਼ਾਂ ਨਾਲ ਕਰ ਲਓ, ਪਰ ਵੈ ਇੱਕ ਨਾਲ ਹੀ ਆਰਾਮ ਨਾਲ ਮਿਕਸ ਹੋ ਜਾਏਗਾ। ਆਰਾਮ ਆਰਾਮ ਨਾਲ ਕਰੋ। ਇਹ ਦੇਖੋ ਚੰਗੀ ਤਰ੍ਹਾਂ ਸਾਰਾ ਮਿਕਸ ਹੋ ਗਿਆ, ਖਜੂਰਾਂ ਚੰਗੀ ਤਰ੍ਹਾਂ ਡਰਾਈ ਫਰੂਟ ਦੇ ਵਿੱਚ। ਬਸ ਹੁਣ ਅਸੀਂ ਇਹਨੂੰ ਸੈੱਟ ਕਰਨੇ ਆ। ਜਿਹੜੀ ਟਰੇ ਨੂੰ ਮੈਂ ਗਰੀਸ ਕੀਤਾ ਹੋਇਆ ਸੀ, ਉਸ ਟਰੇ ਦੇ ਵਿੱਚ ਅਸੀਂ ਇਹ ਸਾਰਾ ਪਾ ਦਾਂਗੇ ਮਟੀਰੀਅਲ। ਹਾਲੇ ਤੁਹਾਨੂੰ ਖਿਲਰੀ ਖਿਲਰੀ ਲੱਗਦੀ ਹੈ, ਪਰ ਅਸੀਂ ਇਹਨੂੰ ਚੰਗੀ ਤਰ੍ਹਾਂ ਦਬਾ ਕੇ ਸੈੱਟ ਕਰਾਂਗੇ। ਬਾਜ਼ਾਰੋਂ ਤੇ ਇਹ ਬਰਫੀ ਤੁਹਾਨੂੰ ਪਤਾ ਨਹੀਂ 900 ਰੁਪਏ ਜਾਂ 1000 ਰੁਪਏ ਕਿੱਲੋ ਮਿਲੇਗੀ, ਪਰ ਘਰ ਤੇ ਬਹੁਤ ਹੀ ਅੱਛੀ ਔਰ ਵਧੀਆ ਸਸਤੀ ਪੈਂਦੀ ਹੈ ਬਰਫੀ। ਬਸ ਇਹਨੂੰ ਇਹ ਦੇਖੋ ਇੰਝ ਚਮਚ ਨਾਲ ਚੰਗੀ ਤਰ੍ਹਾਂ ਦਬਾ ਲਓ, ਜਾਂ ਕੋਈ ਗਲਾਸ ਜਾਂ ਕਟੋਰੀ ਲੈ ਸਕਦੇ ਹੋ, ਉਹਦੇ ਨਾਲ ਵੀ ਇਹਨੂੰ ਚੰਗੀ ਤਰ੍ਹਾਂ ਦਬਾ ਦਬਾ ਕੇ ਸੈੱਟ ਕਰ ਲਓ। ਜਿੰਨਾ ਚੰਗੀ ਤਰ੍ਹਾਂ ਦਬਾਓਗੇ ਉਨੇ ਤੁਹਾਡੇ ਪੀਸ ਚੰਗੇ ਕੱਟੇ ਜਾਣਗੇ। ਐਵੇਂ ਦੇਖੋ ਚੰਗੀ ਤਰ੍ਹਾਂ ਦਬਾ ਲਿੱਤਾ ਸਾਰਾ। ਹੁਣ ਮੈਂ ਇਹਦੇ 'ਤੇ ਥੋੜ੍ਹੀ ਜਿਹੀ ਖਸਖਾਸ ਪਾਵਾਂਗੀ, ਇਹਦਾ ਵੀ ਟੇਸਟ ਬੜਾ ਵਧੀਆ ਆਉਂਦਾ ਹੈ। ਔਰ ਜਿਹੜਾ ਪਿਸਤਾ ਕੱਟਿਆ ਸੀ ਥੋੜ੍ਹਾ ਜਿਹਾ ਪਿਸਤਾ ਪਾ ਦਾਂਗੇ ਤੇ ਇਹਨੂੰ ਅਸੀਂ ਸੈੱਟ ਕਰ ਦਾਂਗੇ ਕਟੋਰੀ ਨਾਲ ਲੈ ਕੇ। ਕੌਲੀ ਲੈ ਲਓ, ਕੋਈ ਗਲਾਸ ਲੈ ਲਓ, ਕਿਸੇ ਨਾਲ ਵੀ ਇਹਨੂੰ ਤੁਸੀਂ ਦਬਾ ਦਿਓ ਤਾਂ ਕਿ ਜਿਹੜਾ ਪਿਸਤਾ ਔਰ ਖਸਖਸ ਹੈ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਸੈੱਟ ਹੋ ਜਾਏ। ਬਸ ਹੁਣ ਇਹਨੂੰ ਅਸੀਂ ਜੰਮਣ ਵਾਸਤੇ ਰੱਖ ਦੇਣਾ। ਇਹ ਬਰਫੀ ਸਾਡੀ 2 ਕੁ ਘੰਟਿਆਂ 'ਚ ਜੰਮ ਜਾਏਗੀ, ਇਹ ਜ਼ਿਆਦਾ ਦੇਰ ਨਹੀਂ ਲੱਗਦੀ। ਇਹ 2 ਘੰਟਿਆਂ ਬਾਅਦ ਦੇਖੋ ਮੈਂ ਚੈੱਕ ਕੀਤਾ, ਮੇਰੀ ਬਰਫੀ ਚੰਗੀ ਤਰ੍ਹਾਂ ਜੰਮ ਚੁੱਕੀ ਹੈ। ਹੱਥ ਲਗਾ ਕੇ ਆਪ ਦੇਖ ਸਕਦੇ ਹੋ। ਹੁਣ ਮੈਂ ਇਹਨੂੰ ਵਿੱਚੋਂ ਕੱਢ ਲਾਂਗੀ ਟਰੇ 'ਚੋਂ। ਕਿੱਡੀ ਸੋਹਣੀ ਰੰਗ ਲੱਗ ਰਿਹਾ ਬਰਫੀ ਦਾ। ਇਹ ਜਿਹੜਾ ਸਾਈਡ 'ਤੇ ਬਟਰ ਪੇਪਰ ਫਾਲਤੂ ਰੱਖਿਆ ਸੀ, ਇਸੀ ਕਰਕੇ ਸੀ ਵੀ ਇਹਦੇ ਨਾਲ ਇਹ ਵਿੱਚੋਂ ਆਰਾਮ ਨਾਲ ਕੱਢੀ ਜਾਏ। ਦੇਖੋ ਆਰਾਮ ਨਾਲ ਨਿਕਲ ਗਈ ਨਾ। ਹੁਣ ਅਸੀਂ ਇਹਦਾ ਬਟਰ ਪੇਪਰ ਲਾਹ ਦਾਂਗੇ। ਹੌਲੀ ਹੌਲੀ ਸਾਈਡਾਂ ਤੋਂ ਖਿੱਚ ਲਓ ਤੇ ਉਲਟਾ ਕਰਕੇ ਇਹਦੇ 'ਚੋਂ ਸਾਰਾ ਬਟਰ ਪੇਪਰ ਨਿਕਾਲ ਲਾਂਗੇ।
ਦੇਖੋ, ਬਸ ਬੜੇ ਆਰਾਮ ਨਾਲ ਨਿਕਲ ਜਾਂਦਾ। ਆ ਡਰਾਈ ਫਰੂਟ ਦੇਖੋ, ਡਰਾਈ ਫਰੂਟ ਕਿੰਨਾ ਸੋਹਣਾ ਸਾਰੀ ਜਗ੍ਹਾ ਫਸਟ ਕਲਾਸ ਸੈੱਟ ਹੋ ਗਿਆ। ਬਰਫੀ ਵੀ ਬੜੀ ਵਧੀਆ ਜੰਮ ਗਈ ਹੈ, ਪਰ ਇਹਨੂੰ ਕੱਟਣ ਵਾਸਤੇ ਕੋਈ ਤਾਕਤਵਰ ਬੰਦਾ ਚਾਹੀਦਾ। ਮੇਰੇ ਕੋਲ ਤੇ ਕੱਟੀ ਨਹੀਂ ਗਈ ਤੇ ਮੈਂ ਹਸਬੈਂਡ ਨੂੰ ਬੁਲਾਇਆ ਤੇ ਮੈਂ ਕਿਹਾ ਜਰਾ ਤੁਸੀਂ ਕੱਟੋ, ਜ਼ੋਰ ਲਗਾਓ ਜਰਾ। ਤੁਸੀਂ ਵੀ ਕੋਈ ਘਰ ਦੇ ਤਾਕਤਵਰ ਬੰਦੇ ਨੂੰ ਬੁਲਾ ਲੈਣਾ। ਹੁਣ ਅਸੀਂ ਇਹਦੇ ਪੀਸ ਕੱਟ ਦਾਂਗੇ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਲੰਬੇ, ਚੌਰਸ, ਜਿਸ ਤਰ੍ਹਾਂ ਦੇ ਚਾਹੁੰਦੇ ਹੋ ਉਹਦੇ ਸ਼ੇਪ ਦੇ ਕੱਟ ਲਓ। ਚਾਕੂ ਥੋੜਾ ਵੱਡਾ ਲੈਣਾ ਇਸ ਤਰ੍ਹਾਂ, ਜਿਹਦੇ ਨਾਲ ਥੋੜਾ ਜ਼ੋਰ ਲੱਗਦਾ ਤੇ ਆਰਾਮ ਨਾਲ ਕੱਟੇ ਜਾਏ। ਪਰ ਕੱਟੀ ਬੜੀ ਸੋਹਣੀ ਜਾ ਰਹੀ ਹੈ, ਬਸ ਚਾਕੂ ਥੋੜਾ ਤੇਜ਼ ਔਰ ਵੱਡਾ ਹੋਣਾ ਚਾਹੀਦਾ। ਮੈਂ ਇਹਦੇ ਲੰਬਾਈ 'ਚ ਹੀ ਪੀਸ ਕੱਟ ਰਹੀ ਹਾਂ, ਬਸ ਇਸ ਤਰ੍ਹਾਂ ਲੰਬੇ ਕੱਟ ਕੇ ਹੁਣ ਅਸੀਂ ਇਹਦੇ ਦੋ ਪੀਸ ਕਰ ਲਾਂਗੇ। ਡਰਾਈ ਫਰੂਟ ਹੁੰਦਾ ਨਾ, ਉਹਦੇ ਨਾਲ ਫਿਰ ਜ਼ੋਰ ਲੱਗਦਾ ਥੋੜਾ। ਕੋਈ ਇਹਨੂੰ khajurpak ਜਾਂ ਕੋਈ ਐਨਰਜੀ ਬਾਰ ਵੀ ਇਹਨੂੰ ਕਹਿ ਦਿੰਦੇ ਨੇ, ਅਸੀਂ ਖਜੂਰ ਦੀ ਬਰਫੀ ਵੀ ਕਹਿ ਦਿੰਦੇ ਹਾਂ। ਜੋ ਮਰਜ਼ੀ ਨਾਮ ਲੈ ਲਓ, ਚੀਜ਼ ਤਾਂ ਇੱਕੋ ਹੀ ਹੈ। ਇੱਕ ਪੀਸ ਤੁਸੀਂ ਖਾ ਲਓ ਸਵੇਰੇ, ਤੁਹਾਨੂੰ ਚੰਗੀ ਤਰ੍ਹਾਂ ਲੱਗੇਗਾ ਕੁਝ ਖਾਧਾ, ਤਾਕਤ ਆਉਂਦੀ ਹੈ ਸਰੀਰ 'ਚ ਕਾਫੀ। ਨਾਲ ਦੁੱਧ ਦਾ ਗਲਾਸ ਲਵੋ ਤੇ ਸਾਰਾ ਦਿਨ ਐਨਰਜੀ ਬਣੀ ਰਹੇਗੀ ਤੁਹਾਡੀ। ਇਹ ਦੇਖੋ, ਮੈਂ ਤੁਹਾਨੂੰ ਪੀਸ ਚੁੱਕ ਕੇ ਦਿਖਾ ਰਹੀ ਹਾਂ, ਕਿੰਨੀ ਵਧੀਆ ਦੇਖੋ ਫਸਟ ਕਲਾਸ ਬਰਫੀ A1 set ਹੋਈ ਹੈ। ਜਿੰਨੀ ਦਿਖ ਰਹੀ ਹੈ ਉਨੀ ਖਾਣ ਵਿੱਚ ਵੀ ਬਹੁਤ ਸਵਾਦ ਹੈਗੀ ਹੈ। ਔਰ ਸ਼ੂਗਰ ਪੇਸ਼ੈਂਟ ਜਿਹੜੇ ਨੇ ਉਹ ਤੇ ਆਰਾਮ ਨਾਲ ਖਾ ਸਕਦੇ ਨੇ, ਕੋਈ ਵੀ ਖਾ ਸਕਦਾ। ਤੇ ਜੇ ਤੁਹਾਨੂੰ ਮੇਰੀ ਖਜੂਰਾਂ ਦੀ ਬਰਫੀ ਦੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।